ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਡੇਰਾ ਬਾਬਾ ਨਾਨਕ ਕੋਰੀਡੋਰ ਦੇ ਲਾਗੇ ਪਿੰਡ ਮਾਨ ਹੈ, ਜਿੱਥੇ ਮੌਜੂਦ ਹਾਂ। ਪਿੰਡ ਦੀਆਂ ਜਿਹੜੀਆਂ ਤਸਵੀਰਾਂ ਵਿਖਾ ਰਹੇ ਹਾਂ। ਸੋ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਕਿ ਮਾਤਾ ਦੇ ਘਰ ਦੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਦਿਖਾ ਦਿੱਤੀਆਂ, ਸਾਂਝੇ ਕਰ ਦਿੱਤੀਆਂ ਹਨ। ਸੋ ਇਸ ਪਿੰਡ ਦੇ ਵਿੱਚ ਵੀ ਜਿਹੜੀ ਆ ਇਹ ਕੋਰੀਡੋਰ ਤੋਂ ਜਦੋਂ ਧੁੱਸੀ ਬੰਨ੍ਹ ਟੁੱਟਿਆ ਸੀ, ਇਸ ਪਿੰਡ ਦੇ ਵਿੱਚ ਵੀ ਹੜ੍ਹ ਦੀ ਜਿਹੜੀ ਮਾਰ ਹੈ ਕਾਫੀ ਜਿਹੜੀ ਇਸ ਪਿੰਡ ਨੂੰ ਜਿਹੜੀ ਪਈ ਸੀ। ਸੋ ਹੜ੍ਹ ਤੋਂ ਪਹਿਲਾਂ ਵੀ ਜਿਹੜੀਆਂ ਘਰ ਦੀਆਂ ਜਿਹੜੀਆਂ ਕੰਡੀਸ਼ਨਾਂ ਕੋਈ ਏਡੀਆਂ ਜ਼ਿਆਦਾ ਜਿਹੜੀਆਂ ਵਧੀਆ ਨਹੀਂ ਸੀ, ਬੁਨਿਆਦੀ ਜਿਹੜਾ ਢਾਂਚਾ ਸੀ, ਸੋ ਬਾਲਿਆਂ ਦੀ ਹਾਲਤ ਵੀ ਜਿਹੜੀ ਪਹਿਲਾਂ ਵੀ ਜਿਹੜੀ ਨਾਜ਼ੁਕ ਬਣੀ ਸੀ। ਸੋ ਪਾਣੀ ਦੀ ਜਿਹੜੀ ਮਾਰ ਪੈਣ ਕਰਕੇ ਇਸ ਘਰ ਦੀ ਜਿਹੜੀ ਹਾਲਤ ਹੈ ਬਿਲਕੁਲ ਹੀ ਜਿਹੜੀ ਇਹ ਖਰਾਬ ਹੋ ਗਈ ਆ। ਘਰ ਦੇ ਵਿੱਚ ਮਾਤਾ ਹੈ, ਹੋਰ ਕੋਈ ਘਰ ਦਾ ਮੋਢੀ ਨਹੀਂ ਹੈ। ਮਾਤਾ ਦੇ ਵੱਲੋਂ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਥੋੜ੍ਹਾ ਬਹੁਤਾ ਕੰਮ ਕਾਰ ਕਰਕੇ ਘਰ ਨੂੰ ਜਿਹੜਾ ਇਹ ਰੋਟੀ ਪਾਣੀ ਦਾ ਜਿਹੜਾ ਸਰਕਲ ਚਲਾਇਆ ਜਾਂਦਾ ਹੈ। ਇਸ ਮਾਤਾ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਕੀ ਮਾਤਾ ਜੀ ਨਾਮ?
ਸ਼ਿੰਦਰ ਜੀ ਮੇਰਾ ਨਾਮ।
ਕਿਹੜਾ ਮਾਤਾ ਜੀ ਪਿੰਡ ਹੈ?
ਪਿੰਡ ਮਾਨ ਜੀ।
ਕੀ ਮਾਤਾ ਜੀ ਕੰਮ ਕਰਦੇ?
ਕੰਮ ਮੈਂ ਇਤਰੇ ਘਰਾਂ ਦੇ ਕਰਨੀ ਆ। ਤੇ ਜਦੋਂ ਮੰਨ ਲਓ ਨਰੇਗਾ ਦਾ ਕੰਮ ਮਿਲ ਜੇ, ਮੈਂ ਉਹ ਵੀ ਕਰ ਸਕਦੀ। ਬੇਟੀ ਮੇਰੀ ਆ, ਸ਼ਹਿਰ ਕੰਮ ਕਰਨ ਡਈ ਆ।
ਕੌਣ ਕੌਣ ਹੋਰ ਪਰਿਵਾਰ?
ਪਰਿਵਾਰ ਮੇਰੀਆਂ ਦੋ ਬੇਟੀਆਂ ਨੇ ਹੁਣ, ਤੇ ਇੱਕ ਮੇਰਾ ਬੇਟਾ ਵਾ, ਉਹਦੀ ਵੀ ਲੱਤ ਟੁੱਟੀ ਹੋਈ ਆ, ਉਹ ਵੀ ਨੀ ਕੰਮ ਕਾਰ ਕਰ ਸਕਦਾ ਹਜੇ, ਕੋਈ ਭਾਰਾ ਹੌਲਾ ਕੰਮ ਨਹੀਂ ਕਰ ਸਕਦਾ। ਤੇ ਇਸ ਤਰ੍ਹਾਂ ਸਾਡੇ ਸੱਤ ਦੇ ਨਾਲ ਹੀ ਪਾਣੀ ਲੱਗ ਗਿਆ ਸੀਗਾ, ਬਹੁਤ ਜ਼ਿਆਦਾ ਪਾਣੀ, ਅਸੀਂ ਮਸਾਂ ਹੀ ਨਿਕਲੇ, ਇੰਨਾ ਇੰਨਾ ਪਾਣੀ ਸਾਡੇ, ਬਿਲਕੁਲ ਇੰਨਾ ਇੰਨਾ ਪਾਣੀ ਸੀ ਜਦੋਂ ਆਪਾਂ ਨਿਕਲੇ ਵਿੱਚੋਂ।
ਕਦੋਂ ਪਾਣੀ ਆਇਆ ਸੀ?
ਪਾਣੀ ਆਇਆ 6 ਵਜੇ ਆਇਆ ਪਾਣੀ।
6 ਵਜੇ ਸਵੇਰ ਦੇ ਕਿ ਸ਼ਾਮ ਦੇ ਸਵੇਰ?
ਨਹੀਂ, ਸਵੇਰ ਦੇ।
ਸਵੇਰ ਦੇ।
ਤੇ ਕਣਕ ਸਾਡੀ ਉਹ ਵੀ ਗਲ ਫਲ ਗਈ ਹੈ ਸਾਰੀ, ਅਸੀਂ ਉਧਰ ਨਹਿਰ ਦੇ ਵਿੱਚ ਸੁੱਟਣ ਡਏ ਆ। ਨਾਲੇ ਸਾਡੇ ਬੇਟਾ ਮੇਰਾ ਰੋਣ ਡਿਆ ਸੀ।
ਕਿੰਨੀ ਕਿੰਨੀ ਕਣਕ ਹੈ?
ਕਣਕ ਹੈਗੀ 2 ਕੁਇੰਟਲ ਸੀ। ਹਾਂ, ਝੂਠ ਨਹੀਂ ਮਾਰਨਾ। ਹਾਂ, ਚੌਲ ਸੀਗੇ, ਗੁੱਤੂ ਵਾਲੇ ਚੌਲ, ਉਹ ਵੀ ਗਲ ਗਏ ਵਿੱਚ, ਉਹ ਵੀ ਸੁੱਟੇ।
ਗਲ ਗਏ।
ਹਾਂ।
ਮਤਲਬ ਕੋਈ ਚੀਜ਼ ਨਹੀਂ ਬਚੀ?
ਕੋਈ ਚੀਜ਼ ਨਹੀਂ ਬਚੀ, ਲੀੜਾ ਕੱਪੜਾ ਤਾਂ ਵੇਲੇ ਤੁਹਾਡੇ ਸਾਹਮਣੇ ਹੀ ਆ, ਥੋੜੇ ਜਿਹੇ ਜਿਹੜੇ ਅੰਦਰ ਪਏ ਨੇ।
ਕੀ ਪਾਣੀ ਜਿਹੜਾ ਪਿੰਡ ਦੇ ਵਿੱਚ ਯਕਦਮ ਐਂਟਰ ਹੋ ਗਿਆ?
ਯਕਦਮ ਹੀ ਆ ਗਿਆ, ਪਤਾ ਲੱਗਾ ਹੀ ਨਹੀਂ ਸਾਨੂੰ, ਅਸੀਂ ਤਾਂ ਸੁੱਤੇ ਹਾਂ ਤੇ ਇਸ ਤਰ੍ਹਾਂ ਕੋਈ ਕੋਈ ਜਾਗਣ ਡਿਆ ਸੀ, ਉਹਨਾਂ ਰੌਲਾ ਰੱਪਾ ਪਾਇਆ ਤੇ ਜਦੋਂ ਨਹੀਂ ਆਪਾਂ ਅੰਦਰੋਂ ਨਿਕਲੇ।
ਪ੍ਰਸ਼ਾਸਨ ਦੇ ਵੱਲੋਂ ਇੱਕ ਦੋ ਦਿਨ ਪਹਿਲਾਂ ਜਿਹੜਾ ਅਲਰਟ ਕਰ ਦਿੱਤਾ ਗਿਆ, ਹਾਈ ਅਲਰਟ ਕਰ ਦਿੱਤਾ ਗਿਆ ਪਾਣੀ ਦਾ।
ਹਾਂਜੀ, ਨਹੀਂ, ਪਹਿਲਾਂ ਉਹਨਾਂ ਨੇ ਥੋੜਾ ਅਨਾਊਂਸਮੈਂਟ ਕੀਤੀ ਸ਼ਾਮਾਂ ਤੱਕ, ਕਹਿੰਦੇ ਕਿ ਪਾਣੀ ਆ ਜਾਣਾ ਵਾ, ਤੇ ਅਸੀਂ ਮੰਨ ਲਓ ਕਿਹਾ ਵੀ ਨਹੀਂ ਆਉਣਾ ਪਾਣੀ, ਤਾਂ ਆਪਾਂ ਘਰ ਦੇ ਵਿੱਚ ਨਿਕਲਦੇ ਨੇ, ਸਾਡੇ ਇਸ ਤਰ੍ਹਾਂ ਭੈਣ ਭਰਾ ਆਏ, ਸਾਨੂੰ ਕਹਿੰਦੇ ਤੁਸੀਂ ਸੱਤ ਥੱਲੇ ਸੋਇਓ ਨਾ, ਆਂਦਾ ਉਹ ਨਾ ਤੁਹਾਡਾ ਕਮਰਾ ਹੀ ਉੱਤੇ ਡਿੱਗ ਪਏ। ਆਪਾਂ ਰਾਤ ਗਏ, ਰਾਤ ਹੀ ਫੇਰ ਘਰ ਆ ਗਏ, ਆਪਣੇ ਘਰੇ ਰਹੇ। ਜਦੋਂ ਪਾਣੀ ਆਇਆ, ਜਦੋਂ ਗਲ ਗਲ ਪਾਣੀ ਚੜ੍ਹ ਗਿਆ ਉੱਤੋਂ ਤੱਕ, ਫੇਰ ਆਪਾਂ ਨੂੰ ਇਹਨਾਂ ਨੇ ਆਂਢ ਗੁਆਂਢੀਆਂ ਨੇ ਕੱਢਿਆ।
ਉਹ ਤਾਂ ਮੈਂ ਦੇਖਿਆ ਇੱਟਾਂ ਵੀ ਜਿਹੜੇ ਢੱਠੀਆਂ ਨੇ, ਇੱਥੇ ਕੀ ਰਸੋਈ ਕੀ ਕਮਰਾ?
ਇੱਥੇ ਰਸੋਈ ਹੀ ਪੁੱਤ। ਹਾਂਜੀ, ਇਹ ਤੇ ਭੜੋਲਾ ਰੱਖਿਆ ਕਣਕ ਵਾਲਾ, ਕਣਕ ਵੀ ਤਾਂ ਗਲ ਗਈ ਤੇ ਵਿੱਚ ਹੀ। ਬਹੁਤ ਮੁਸ਼ਕ ਆਉਣ ਡਈ ਕਿਤੇ, ਇੰਨਾ ਮਾੜਾ ਹਾਲ ਹੈ।
ਜਿਹੜਾ ਹੜ੍ਹ ਆਉਣ ਤੋਂ ਪਹਿਲਾਂ ਜਿਹੜਾ ਘਰ ਦੇ ਵਿੱਚ ਲੋੜੀਂਦਾ ਪਾਣੀ ਤੇ ਚਲੋ ਹਰ ਵਕਤ ਲੋੜ ਪਈ ਹੈ।
ਪਾਣੀ ਨਹੀਂ ਸਾਡਾ ਹੈਗਾ, ਉਹ ਹੀ ਆਉਂਦਾ, ਟੂਟੀ ਦਾ ਪਾਣੀ ਆਉਂਦਾ, ਸਰਕਾਰੀ ਆਉਂਦਾ ਜੀ।
ਮਤਲਬ ਇੰਨੇ ਚਿਰ ਦਾ ਕਿਸੇ ਮਤਲਬ ਸੰਸਥਾ ਨੇ ਜਾਂ ਇਹਨਾਂ ਦੀ
ਸਾਡੇ ਕੋਈ ਕਿਸੇ ਨੇ ਨੀ ਮਦਦ ਕੀਤੀ ਬਾਈ। ਹਾਂਜੀ, ਇਸ ਤਰ੍ਹਾਂ ਸਾਡਾ ਬੇਟਾ ਦੋ ਵਾਰੀ ਨਿਜ਼ਾਮ ਫੜਿਆ ਗਿਆ, ਲੋਕਾਂ ਨੇ ਫਸਾ ਦਿੱਤਾ। ਉਹ ਵੀ ਸਾਡਾ ਵੇਲਾ ਇਸ ਤਰ੍ਹਾਂ ਹੀ ਰੱਬ, ਚਲੋ ਰੱਬ ਨੇ ਉਹ ਵੀ ਕੀਤੀ ਮਦਦ ਸਾਡੀ ਥੋੜੀ ਬਹੁਤੀ, ਉਹ ਵੀ ਬੇਟਾ ਮੇਰਾ ਜ਼ਮਾਨਤ ਆਇਆ।
ਇਹ ਮਤਲਬ ਟੂਟੀ ਦਾ ਪਾਣੀ ਵਾਟਰ ਸਪਲਾਈ ਦਾ ਭਰਦੇ ਕਮਰੇ?
ਹਾਂਜੀ, ਇਹੋ ਹੀ ਹੈ ਜੀ।
ਮਤਲਬ ਜੇ ਟੈਕਨੀਕਲ ਪ੍ਰੋਬਲਮ ਪੈ ਜਾਏ ਕਿਤੇ ਵਾਟਰ ਸਪਲਾਈ ਨੂੰ, ਇਹ ਤਾਂ ਪਾਣੀ ਫਿਰ ਕਿੱਥੋਂ ਫਿਰ ਚੱਲਦਾ ਸਰ?
ਇਸ ਤਰ੍ਹਾਂ ਹੀ ਆ ਨਲਕਾ ਲਾਗੇ ਲੱਗਾ ਜੇ ਗਵਾਂਢੀਆਂ ਦਾ।
ਬਾਕੀ ਆਪਣਾ ਘਰ ਦੇ ਵਿੱਚ ਨਹੀਂ?
ਹਾਂਜੀ, ਆਪਣੇ ਘਰ 'ਚ ਪਾਣੀ ਵੀ ਹੈ ਨਹੀਂ ਸਾਡੇ।
ਤਾਂ ਐਨਆਰਆਈ ਵੀਰ ਨੇ, ਹੋਰ ਸਮਾਜ ਸੇਵੀ ਸੰਸਥਾ ਨੇ, ਲੋਕਾਂ ਦੀ ਮਦਦ ਕਰਦੀਆਂ ਨੇ, ਸਾਬਤ ਹੁੰਦੀਆਂ ਨੇ, ਕੀ ਕੀ ਕਰਨ ਦੀ ਕੰਮ?
ਕੋਈ ਸਾਡੀ ਕਿਸੇ ਨੇ ਮਦਦ ਨਹੀਂ ਕੀਤੀ, ਕੋਈ ਕੰਮ ਵਾਲਾ ਨਹੀਂ ਕਰਦਾ, ਕਿਸੇ ਜੱਟ ਨੇ ਨਹੀਂ ਕੀਤੀ ਸਾਡੀ।
ਮਾਤਾ ਜੀ, ਤਰਪਾਲ ਪਾਈ, ਆਪ ਲਿਆ ਕੇ ਪਾਈ ਕਿ ਜਾਂ?
ਹਾਂਜੀ, ਇਹ ਆਪ ਲਿਆਂਦੀ ਪੁੱਤ।
ਮਤਲਬ ਸਰਕਾਰ ਵੱਲੋਂ ਤਾਂ ਜਿਹੜੇ ਆਮ ਲੋਕ ਕੋਈ ਮਦਦ ਨਹੀਂ?
ਕੁਛ ਨਹੀਂ ਮਿਲਿਆ ਅਜੇ। ਨਾ।
ਇਹ ਕਾਫੀ ਕਹਿੰਦੇ ਕੋਈ 40-50 ਤਰਪਾਲਾਂ ਪਿੰਡ ਦੇ ਵਿੱਚ ਘਰ ਦੇ ਕੇ ਫੋਟੋ ਖਿੱਚ ਕੇ ਵੰਡੀ ਜਾਣ ਡੀਆਂ ਨੇ।
ਨਹੀਂ, ਨਹੀਂ। ਸਾਡੇ ਵੱਲ ਪੁੱਤ ਕੋਈ ਹਜੇ ਤੱਕ ਆਇਆ ਹੀ ਨਹੀਂਗਾ।
ਉਹ ਐਡੇ ਜਹਾਜ਼ ਚੱਲਿਆ, ਹੈਲੀਕਾਪਟਰ ਚੱਲਿਆ ਤੁਹਾਡੇ ਪਿੰਡਾਂ
ਕੁਝ ਨਹੀਂ, ਦੋ ਕੁ ਪੈਕਟ ਆਏ, ਸੁੱਟ ਕੇ ਤੇ ਚਲ ਗਿਆ ਅਗਲਾ।
ਪੈਕਟ ਸਹੀ ਸਲਾਮਤ ਪਹੁੰਚ ਗਏ ਜਾਂ ਕਿਵੇਂ?
ਉਹ ਵੀ ਸਾਡੇ ਵੱਲ ਨਹੀਂ ਸੁੱਟੇ, ਉਹ ਵੀ ਜੱਟਾਂ ਵੱਲ ਸੁੱਟੇ ਜਾਂ ਉਹ ਚੀਰਾਂ ਦੇ ਕੋਠੇ ਤੇ ਸੁੱਟੇ ਨੇ, ਸਾਡੇ ਵੱਲ ਕੁਛ ਨਹੀਂ ਸੁੱਟਿਆ।
ਨਹੀਂ, ਜਹਾਜ਼ ਤੇ ਕਾਫੀ ਉਹ ਬੜਾ ਮਤਲਬ ਚੱਲਿਆ।
ਹਾਂਜੀ, ਨਹੀਂ, ਆਪਾਂ ਇਸ ਤਰ੍ਹਾਂ ਹੱਥ ਹੀ ਖੜੇ ਕਰਦੇ ਰਹੇ, ਸਾਡੇ ਵੱਲ ਆਇਆ ਹੀ ਨਹੀਂ, ਇੱਧਰ ਵਾਲੇ ਬੰਨੇ ਨਹੀਂ ਆਇਆ। ਉਧਰ ਉਧਰ ਪਰਲੇ ਮਹੱਲੇ ਸੁੱਟੇ, ਸਾਡੇ ਵੱਲ ਕੁਛ ਨਹੀਂ ਆਇਆ। ਦੋ ਮੇਰੀਆਂ ਬੇਟੀਆਂ ਵਿਆਹੁਣ ਵਾਲੀਆਂ, ਦੋ ਵਿਆਹੀਆਂ ਵਿਚਾਰੀਆਂ ਮਾੜੀਆਂ ਮੋਟੀਆਂ ਜੀ, ਉਹਨਾਂ ਨੂੰ ਵੀ ਕੁਛ ਨਹੀਂ ਆਪਾਂ ਦਿੱਤਾ, ਇਸ ਤਰ੍ਹਾਂ ਹੀ ਘਰੋਂ ਕੱਲੀਆਂ ਨੇ।
ਨਹੀਂ, ਫਿਰ ਜਿਹੜੀਆਂ ਸੰਸਥਾ ਨੇ ਇੰਨੀਆਂ, ਐਨਆਰਆਈ ਵੀਰ ਨੇ ਜਾਂ ਬਾਹਰੋਂ ਜਿਹੜੀਆਂ ਮਦਦਾਂ ਆਉਂਦੀਆਂ, ਉਹ ਪਿੰਡ ਤੱਕ ਪਹੁੰਚਦੀ ਨਹੀਂ?
ਨਹੀਂ ਨਹੀਂ, ਪਿੰਡ ਤੱਕ ਪਹੁੰਚਣੀ ਹੈ ਕੀ ਹੈ, ਤੁਹਾਨੂੰ ਪਤਾ ਹੀ ਆ, ਤੇ ਸੁੱਕੀ ਰਸਦ ਆਉਂਦੀ ਹੈ ਤੇ ਉਹ ਵੀ ਕੋਈ ਟਰਾਲੀ ਆ ਜਾਂਦੀ, ਕੋਈ ਆਉਂਦੀ ਨਹੀਂ ਗੀ ਇੱਥੇ, ਇਸ ਤਰ੍ਹਾਂ ਹੁੰਦੀ ਜੇ।
ਜਿਹੜੀ ਟਰਾਲੀ ਆਉਂਦੀ ਜਿਹੜੀ ਇਹ ਪਿੰਡ ਦੇ ਵਿੱਚ ਆਪ ਖੁਦ ਚੱਲ ਕੇ ਸੇਵਾ ਇਸ ਕਰਦੇ ਰਹੇ ਨੇ, ਜਿਹੜੇ ਮਤਲਬ ਸਮਾਜ ਸੇਵੀ ਨੇ, ਪਿੰਡ ਤੱਕ ਪਹੁੰਚ ਕਰਦੇ ਰਹੇ ਘਰ ਕਰਦੇ?
ਨਹੀਂ, ਉਹ ਚਲ ਦਿੰਦੇ ਰਹੇ ਨੇ, ਇਸ ਤਰ੍ਹਾਂ ਆਉਂਦੇ ਰਹੇ, ਦੋ ਇੱਕ ਟਰਾਲੀ ਆਈ ਬਸ, ਮੁੜ ਕੇ ਉਹਨਾਂ ਨੇ ਕੰਮ ਹੀ ਬੰਦ ਕਰ ਛੱਡਿਆ, ਇੱਥੋਂ ਵੜਨ ਨਹੀਂ ਦਿੱਤਾ ਕੋਈ ਮੁੜ ਕੇ।
ਜ਼ਿਆਦੀਆਂ ਸੰਸਥਾ ਜਿਹੜੀਆਂ ਮਤਲਬ ਇਸ ਕੁਦਰਤੀ ਆਫਤ ਦੇ ਵਿੱਚ ਕਿਹੜੀਆਂ ਜਿਹੜੀਆਂ ਸਾਬਤ ਹੋਈਆਂ, ਲਾਹੇਵੰਦ ਹੋਈਆਂ ਆਮ ਲੋਕਾਂ ਦੇ?
ਤੁਹਾਨੂੰ ਨਹੀਂ ਹੁਣ ਪਤਾ।
ਨਹੀਂ, ਸਿੱਖ ਜਿਹੜੀ ਹੈ, ਸਿੱਖ ਰੈਜੀਮੈਂਟ।
ਹੋਈਆਂ, ਦੂਜਾ ਲੀਡਰ ਕੋਈ ਨਹੀਂ ਆਇਆ।
ਸੋ ਸਾਡੇ ਨਾਲ ਪਿੰਡ ਦੇ ਹੋਰ ਲੋਕ ਨੇ, ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿਵੇਂ ਦੇਖਦੇ ਹੋ ਜਿਹੜੀਆਂ ਫਿਰ ਇੱਥੇ ਜਿਹੜੀ ਹੜ੍ਹ ਮਤਲਬ ਕੁਦਰਤੀ ਆਫਤ ਨੂੰ ਲੈ ਕੇ ਕਿਹੜੀਆਂ ਸੰਸਥਾ ਜਿਹੜੀਆਂ ਮਤਲਬ ਲਾਹੇਵੰਦ ਸਾਬਤ ਹੋਈਆਂ?
ਵੀਰ ਜੀ, ਜਿਹੜੀਆਂ ਧਾਰਮਿਕ ਸੰਸਥਾ ਆਈਆਂ ਨੇ ਤੇ ਖਾਲਸੇ ਵਾਲੇ ਆਏ ਨੇ, ਤੇ ਬਾਕੀ ਜੇ ਮੰਤਰੀ ਵੱਲੋਂ ਕਹੀਏ, ਮੰਤਰੀਆਂ ਵੱਲੋਂ ਕੋਈ ਕੁਛ ਨਹੀਂ ਆਇਆ, ਤਰਪਾਲ ਤੱਕ ਨਹੀਂ ਆਈ, ਫੋਟੋਆਂ ਲਵਾ ਜਾਂਦੇ ਰਹੇ, ਆ ਵੀ ਮੁੱਲ ਤਰਪਾਲ ਪਾਈ ਆ। ਇਹ ਗਰੀਬ ਪਰਿਵਾਰ ਆ, ਅਸੀਂ ਪਹਿਲਾਂ ਵੀ ਇੱਕ ਦੋ ਵਾਰੀ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਵੀ ਸਾਡੇ ਘਰ ਪੱਕੇ ਨੇ, ਤੇ ਮੈਂ ਇਹਨਾਂ ਨੂੰ ਦੱਸਿਆ, ਚਾਚੀ ਉਹਨਾਂ ਨੂੰ ਪਤਾ ਵਾ, ਮੈਂ ਇੱਕ ਦੋ ਵਾਰੀ ਇੱਥੇ ਆਏ ਵੀ ਕਮਰਿਆਂ ਦੇ ਪੈਸੇ ਆਉਣੇ ਆ ਜੀ, ਆਪਣੇ ਪੇਪਰ ਭਰਾਓ। ਮੈਂ ਕਿਹਾ ਵੀਰ ਜੀ, ਮੈਨੂੰ ਪੇਪਰਾਂ ਦੀ ਲੋੜ ਨਹੀਂ ਆ, ਤੇ ਚਾਚੀ ਉਹਨਾਂ ਦਾ ਘਰ ਮਾੜਾ ਜੇ, ਉਹ ਭਰਾ ਲਏ ਨੇ ਤੇ ਪਰ ਇੱਥੇ ਬਾਅਦ ਚ ਭਰਾ ਕੇ ਰੁਪਈਆ 100-100, 200-200 ਲੈ ਕੇ ਬਾਅਦ ਚ ਕੋਈ ਨਹੀਂ ਜੇ ਪਹੁੰਚਦਾ।
ਨਹੀਂ, ਜੇ ਸਰਕਾਰ ਵੱਲੋਂ ਤਾਂ ਤੁਹਾਡੇ ਹੜ੍ਹ ਪ੍ਰਭਾਵਿਤ ਇਲਾਕੇ ਇਹਨਾਂ ਨੂੰ ਤਾਂ ਹੈਲੀਕਾਪਟਰ ਦੇ ਦਿੱਤਾ ਵੀ ਰੋਜ਼ ਦਾ ਜਿਹੜੇ ਬੱਸਾਂ ਜਿਹੜੀਆਂ ਨੇ ਜ਼ਿਆਦਾ ਜਿੱਥੇ ਨਹੀਂ ਬੋਟ ਵੀ ਨਹੀਂ ਚੱਲ ਰਹੀ, ਮਤਲਬ ਲੋਕਾਂ ਦੀ ਪਹੁੰਚ ਨਹੀਂ, ਤਾਂ ਉਹ ਹੈਲੀਕਾਪਟਰ ਚੱਲਦਾ ਰਿਹਾ ਤੁਹਾਡੇ ਪਿੰਡ?
ਵੀਰ ਜੀ, ਹੈਲੀਕਾਪਟਰ ਚੱਲਦਾ ਰਿਹਾ ਜੇ। ਦੋ ਕੁ ਪੈਕਟ ਇੱਥੇ ਸੁੱਟ ਗਿਆ ਸੀ ਜੇ, ਤੇ ਦੋ ਕੁ ਮੇਰੇ ਨਾਲ ਹਰੂਆ ਸੁੱਟ ਗਿਆ ਤੇ ਦੋ ਤਿੰਨ ਪਾਣੀ 'ਚ ਸੁੱਟ ਗਿਆ ਸੀ ਜੇ।
ਮਤਲਬ ਜ਼ਿਆਦਾ ਪਿੰਡ ਦੇ ਵਿੱਚ ਇਹ ਕਿ ਦੋ ਦੋ ਪੈਕਟ ਹੀ ਜਿਹੜੇ ਪਹੁੰਚੇ?
ਹਾਂਜੀ, ਇੱਕ ਇੱਕ ਦੋ ਦੋ ਪੈਕਟ ਹੀ ਪਹੁੰਚੇ ਸਰਕਾਰ ਵੱਲੋਂ।
ਹੁਣ ਜ਼ਿਆਦਾ ਫਿਰ ਜਿਹੜੀ ਕਾਰਜਕਾਰੀ ਹੈ ਆਫਤ ਦੇ ਵਿੱਚ ਜਿਹੜੀਆਂ ਸੰਸਥਾ ਹੀ ਹੋਈਆਂ ਨੇ ਮਤਲਬ
ਸਿੱਖ ਸੰਗਤਾਂ, ਹਾਂਜੀ, ਸਿੱਖ ਸੰਗਤਾਂ ਨੇ ਬਹੁਤ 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 ਧੰਨਵਾਦ ਉਹਨਾਂ ਦਾ, ਤੇ ਕੋਈ ਵੀ ਪ੍ਰਸ਼ਾਦੇ ਪਾਣੀ ਤੋਂ ਨਹੀਂ ਜਰਿਆ। ਸਿੱਖ ਸੰਗਤਾਂ ਨੇ ਬਹੁਤ ਸੇਵਾ ਕੀਤੀ ਆ ਤੇ ਪ੍ਰਮਾਤਮਾ ਨੂੰ ਚੜ੍ਹਦੀ ਕਲਾ ਬਖਸ਼ੇ ਵੀਰ ਜੀ।
ਹੁਣ ਇਹ ਮਾਤਾ ਦੇ ਮਤਲਬ ਫੈਮਿਲੀ ਮੈਂਬਰ ਵੀ ਜਿਹੜੇ ਨਹੀਂ ਹੈਗੇ, ਮਾਤਾ ਖੁਦ ਆਪ ਥੋੜਾ ਬਹੁਤਾ ਕੰਮ ਕਰਦੀ, ਲੋਕਾਂ ਦੇ ਘਰਾਂ ਵਿੱਚ ਚੱਲਦਾ, ਤੇ ਜਿਹੜਾ ਮਤਲਬ ਸੰਸਥਾ ਨੇ ਜਾਂ ਹੋਰ ਐਨਆਰਆਈ ਵੀਰ ਨੇ, ਉਹਨਾਂ ਤੋਂ ਕੀ ਇਹੋ ਜਿਹੀ ਮਦਦ ਦੀ ਗੁਹਾਰ ਲਾਉਂਦੇ ਜੋ ਮਾਤਾ ਜੀ
ਅਸੀਂ ਤੇ ਇਹੋ ਕਹਿੰਦੇ ਆ ਵੀਰ ਜੀ ਵੀ ਉਹਨਾਂ ਦੇ ਰਹਿਣ ਛੱਤ ਪੈ ਜੇ ਤੇ ਉਹਨਾਂ ਦੇ ਘਰ ਦਾ ਕੋਈ ਜੁਗਾੜ ਚੱਲ ਜੇ, ਬਸ ਇੰਨਾ ਹੀ ਅਸੀਂ ਕਹਿੰਦੇ ਜੀ ਸਿੱਖ ਸੰਗਤਾਂ ਨੂੰ। ਉਹ ਵੀ ਅਸੀਂ ਸੰਗਤਾਂ ਨੂੰ ਕਹਿਣਾ ਵਾ।
ਮਾਤਾ ਦੇ ਘਰ ਦੇਖਿਆ, ਪਾਣੀ ਦਾ ਵੀ ਕੋਈ ਐਡਾ ਪ੍ਰਬੰਧ ਨਹੀਂ ਹੈਗਾ, ਬਾਹਰੋਂ ਲਿਆ ਲਿਆ ਕੇ ਬਾਲਟੀਆਂ ਦੇ ਵੀ ਮਤਲਬ ਘਰ ਦੀ ਲੋੜ ਦਾ ਪੂਰਾ ਕਰਦੇ। ਅਜੇ ਤੱਕ ਪਾਣੀ ਦੀ ਵੀ ਪਿੰਡ ਵਾਲਿਆਂ ਨੂੰ ਜਾਂ ਐਨਆਰਆਈ ਵੀ ਲੋਕ ਉਹ ਵੀ ਮਦਦ ਕੀਤੀ ਗਈ?
ਨਹੀਂ ਵੀਰ ਜੀ, ਪਿੰਡ ਵਾਲਿਆਂ ਤਾਂ ਪੁੱਛਿਆ ਤੱਕ ਨਹੀਂ ਜੇ। ਸਾਰੇ ਵੋਟਾਂ ਮੰਗਣ ਹੀ ਆਉਂਦੇ ਜੇ, ਪੁੱਛਿਆ ਕਿਸੇ ਨੇ ਨਹੀਂ, ਕਿਸੇ ਨੇ ਇਹ ਤੱਕ ਨਹੀਂ ਪੁੱਛਿਆ ਵੀ ਤੁਸੀਂ ਕਿੱਦਾਂ ਮਰ ਗਏ ਜੇ ਕਿ ਹੈਗੇ ਜੇ।
ਕੀ ਲੱਗਦਾ ਨਹੀਂ ਬਾਬਾ ਜੀ, ਪਿੰਡ ਦੇ ਵਿੱਚ 10 ਜਾਂ 20 ਐਨਆਰਆਈ ਹੋਣ, ਉਹ ਇਦਾਂ ਦੇ ਲੋੜਵੰਦ ਪਰਿਵਾਰਾਂ ਨੂੰ ਸਾਂਭ ਲੈਣ ਤਾਂ ਇਦਾਂ ਦੀ ਜਿਹੜੀਆਂ ਮਤਲਬ ਤੰਗੀ ਵੇਖੀਆਂ ਜਾਂ ਇਦਾਂ ਦੇ ਕੇਸ ਨਿਕਲਣੇ ਨਾ?
ਵੀਰ ਜੀ, ਇਹਨਾਂ ਸੋਚਦਾ ਹੀ ਕੋਈ ਨਹੀਂ ਨਾ। ਹਰ ਬੰਦਾ ਪਿੰਡ ਦੇ ਵਿੱਚ ਘੱਟ ਤੋਂ ਘੱਟ ਵੀ 5-5 7-7 ਜੀ ਹੈਗੇ ਨੇ ਬਾਹਰ, ਵੱਧ ਹੀ ਨੇ, ਪਰ ਜੇ ਪਿੰਡ ਦਾ ਸੋਚਣ ਤੇ ਪਿੰਡ ਵਾਲਿਆਂ ਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ ਹੈ।
ਕੀ ਲੱਗਦਾ ਨਹੀਂ ਹੁਣ ਗਾਇਕ ਜਾਂ ਸਿੰਗਰ ਜਾਂ ਐਨਆਰਆਈ ਵੀਰ ਨੇ ਜਾਂ ਸੰਸਥਾ ਨੇ, ਉਹ 10 ਪਿੰਡ ਜਾਂ 5 ਪਿੰਡ ਗੋਦ ਲੈਣ ਡੇ ਨੇ, ਤੇ ਇਸੇ ਤਰ੍ਹਾਂ ਦੀ ਜਿਹੜੀ ਇੱਕ ਉਪਰਾਲਾ ਜਿਹੜੇ ਐਨਆਰਆਈ ਵੀਰ ਵੀ ਕਰਨ ਵੀ ਪੰਜ ਪਰਿਵਾਰ ਜਾਂ ਸੱਤ ਪਰਿਵਾਰ ਇਦਾਂ ਲੈਣ, ਤੇ ਮੇਰੇ ਖਿਆਲ ਨਾਲ ਇਦਾਂ ਦੇ ਜਿਹੜੇ ਕੇਸ ਆਉਣੇ ਬੰਦ ਹੋ ਸਕਦੇ ਨੇ।
ਹਾਂਜੀ, ਹੋ ਸਕਦੇ ਨੇ ਜੇ ਲੈਣ ਤੇ, ਪਰ ਮੀਡੀਆ ਤੇ ਕਰਨਾ ਸੌਖਾ ਵਾ, ਇਦਾਂ ਗਰਾਊਂਡ ਲੈਵਲ ਤੇ ਆ ਕੇ ਵੇਖਣਾ ਔਖਾ ਵੀਰ ਜੀ।
ਕੀ ਲੱਗਦਾ ਕੀ ਕਮੀਆਂ ਨੇ ਜਿਹੜੀਆਂ ਗਰਾਊਂਡ ਲੈਵਲ ਤੇ ਉਹ ਦੇਖਦੇ ਨੇ?
ਕਮੀਆਂ ਵੀਰ ਜੀ ਹੁਣ ਆਉਣਗੇ, ਪਤਾ ਲੱਗੇਗਾ ਇਹਨਾਂ ਦਾ ਕੀ ਕਰਦੇ ਨੇ। ਆਏ ਤੇ ਮੀਡੀਆ ਤੇ ਚੱਲਣ ਡਿਆ ਵਾ ਸਭ ਕੁਝ ਹੀ, ਹੁਣ ਗਰਾਊਂਡ ਲੈਵਲ ਤੇ ਆ ਕੇ ਵੇਖਣਗੇ, ਘਰ ਵੇਖਣਗੇ ਵੀ ਕਿੱਦਾਂ ਦਾ ਕਿੱਦਾਂ ਦਾ ਨਹੀਂ। ਆਹ ਸਾਰਾ ਹੁਣ ਮਿੱਟੀ ਹੋ ਗਿਆ ਵਾ।
ਨਾਲੇ ਲਾਗੇ ਘੋਨੇਵਾਲ ਪਿੰਡ ਆ, ਉੱਥੇ ਕਰੋੜ ਰੁਪਈਆ, 2 ਕਰੋੜ ਰੁਪਈਆ ਜਾਂ ਇਸ ਤੋਂ ਵੱਧ ਲਾਇਆ, ਮਤਲਬ ਕਰੋੜਾਂ ਰੁਪਈਆਂ ਵਾਲੀਆਂ ਕੋਠੀਆਂ ਦਿਖ ਜਾਂਦੀਆਂ ਨੇ, ਇਦਾਂ ਦੇ ਜਿਹੜੇ ਗਰੀਬਾਂ ਦੇ ਮਾਤੜਾਂ ਦੇ ਘਰ ਨਹੀਂ ਦਿਖਦੇ?
ਨਹੀਂ ਦਿਖਦੇ ਵੀਰ ਜੀ, ਇਹ ਘਰ ਨੀਵੇਂ ਆ ਨਾ, ਉਹ ਦਿਖਦੇ ਨਹੀਂਗੇ। ਜਿਹੜੀ ਦੋਹਰੀ ਤੀਹਰੀ ਮੰਜ਼ਿਲ ਹੈ ਉਹੀ ਦਿਖਦੀ ਆ ਬਸ, ਦੂਰੋਂ ਦੂਰੋਂ ਨਿਗਾਹ ਘੁਮਾਉਂਦੇ ਨੇ, ਤਾਂ ਤਾਂ ਹੀ ਵੇਂਹਦੇ ਨੇ।
ਵੱਡੇ ਵੱਡੇ ਚੈਨਲਾਂ ਨਾਲ ਉੱਥੇ ਅਪਰੋਚ ਕੀਤੀ ਗਈ ਹੈ, ਸੰਸਥਾ ਦੇ ਨਾਲ ਆਏ ਨੇ ਜਾਂ ਕਿਵੇਂ ਆਏ ਨੇ, ਉਹਨਾਂ ਨੂੰ ਆ ਕੇ ਆਪਣੇ ਜਿਹੜੇ ਸਟੀਕਰ ਜਿਹੜੇ ਚੈਨਲ ਉਹਨਾਂ ਤੇ ਪੇਸ਼ਕਾਰ ਕਰ ਦਿੱਤੀ ਗਈ। ਕਿਉਂ ਉਹਨਾਂ ਦੀ ਨਿਗਾਹ ਇਹਨਾਂ ਘਰਾਂ ਤੱਕ, ਲੋੜਵੰਦ ਤੱਕ ਕਿਉਂ ਨਹੀਂ ਪਹੁੰਚਦੀ?
ਨਹੀਂ ਪਹੁੰਚਦੀ ਵੀਰ ਜੀ, ਕਿਉਂਕਿ ਉਹ ਘਰ ਨੀਵੇਂ ਆ ਨਾ, ਤਾਂ ਨਹੀਂ ਪਹੁੰਚਦੀ। ਇਹ 10-15 ਫੁੱਟ ਤਾਂ ਤਾਂ ਵੇਂਹਦੇ ਨੇ ਵੀ ਕਿਹੜਾ ਕੋਠੀ ਬਚੀ ਹੈ ਕਿਹੜੀ ਨਹੀਂ, ਉਹ ਤੋਂ ਥੱਲੇ ਲੈਵਲ ਤੇ ਨਹੀਂ ਵੇਂਹਦੇ।
ਉਹਨਾਂ ਦੇ ਸਕੈਨਰ ਲਾ ਦਿੱਤੇ ਨੇ ਜਾਂ ਗੂਗਲ ਪੇ ਲਾ ਦਿੱਤੇ ਨੇ। ਚਲੋ ਅਸੀਂ ਕਹਿੰਦੇ ਹਾਂ ਕੁਦਰਤੀ ਆਫਤ ਆਈ ਹੈ, ਲੋੜਵੰਦ ਪਰਿਵਾਰ ਹੈ, ਪਰ ਇਦਾਂ ਦੇ ਜਿਹੜੇ ਪਰਿਵਾਰ ਨੇ ਇਹਨਾਂ ਨੂੰ ਵੀ ਕੁਦਰਤੀ ਆਫਤਾਂ ਆਈਆਂ ਨੇ, ਇਹ ਕੋਈ ਵੀ ਆਪਣੀ ਆਫਤ ਤੇ ਇਹਨਾਂ ਲਿਆਂਦੀ ਨਹੀਂ ਹੈਗੀ।
ਹਾਂਜੀ, ਚਲੋ ਆਈਆਂ ਹੈਗੀਆਂ, ਪ੍ਰਮਾਤਮਾ ਦਾ ਹੀ ਸ਼ੁਕਰ ਕਰਨ ਵੀ ਜਿਹੜੇ ਬਚ ਗਏ ਆ, ਇੰਨਾ ਹੀ ਬਚਾਅ ਪੇ ਕੋਈ ਨਾ ਕੋਈ ਸੰਸਥਾ ਆਏਗੀ ਹੁਣ ਕਰੇਗੀ, ਉਹ ਸਿੱਖ ਸੰਗਤਾਂ ਨੇ ਕਰਨਾ, ਲੀਡਰਾਂ ਤੋਂ ਆਸ ਨਹੀਂ ਕੋਈ ਵੀ।
ਜੇ ਕਿਸੇ ਨੇ ਮਦਦ ਕਰਨੀ ਹੋਵੇ ਐਨਆਰਆਈ ਵੀਰ ਨੇ, ਕਿਹੜਾ ਪਿੰਡ ਤੇ ਕਿਹੜਾ ਜ਼ਿਲ੍ਹਾ ਪ੍ਰੋਪਰ ਮਦਦ ਜਿਹੜਾ ਦੱਸ।
ਗੁਰਦਾਸਪੁਰ ਜ਼ਿਲ੍ਹਾ ਜੇ, ਡੇਰਾ ਬਾਬਾ ਨਾਨਕ, ਪਿੰਡ ਮਾਨ। ਹਾਂਜੀ, ਮਾਨ।
ਸੋ ਇਹ ਪਿੰਡ ਮਾਨ ਦੇ ਵਿੱਚ ਜ਼ੀਰੋ ਗਰਾਊਂਡ ਦੀ ਜਿਹੜੀ ਤੁਹਾਨੂੰ ਅਸੀਂ ਹੜ੍ਹ ਪ੍ਰਭਾਵਿਤ ਜਿਹੜੀ ਸਥਿਤੀ ਦਿਖਾ ਰਹੇ ਹਾਂ। ਸੋ ਇਦਾਂ ਦੀ ਜਿਹੜੀਆਂ ਹੋਰ ਖਾਸ ਕਰ ਜਿਹੜੀਆਂ ਸਥਿਤੀਆਂ ਜਿਹੜੀਆਂ ਦੇਖਦੇ ਰਹੋ, ਚੈਨਲ ਨੂੰ ਕਰ ਲਓ ਫੋਲੋ। ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ।